ਸਰਕਾਰੀ ਨੌਕਰ ਕੋਈ ਵੀ ਮੈਨੂੰ ਅੱਜ ਤੱਕ ਫੋਨ ਤੱਕ ਨਹੀਂ ਆਇਆ। ਹੋਰ ਮੈਂ ਅੱਜ ਆਪਣੇ ਲਈ ਨਹੀਂ ਲੜ ਰਹੀ ਜੀ, ਜਿੱਦਾਂ ਤੁਸੀਂ ਕਿਸਾਨ ਆਪਣੇ ਹੱਕ ਲਈ ਲੜ ਰਹੇ ਹੋ, ਮੈਂ ਪੰਜਾਬ ਦੇ ਹੱਕ ਲਈ ਲੜ ਰਹੀ ਹਾਂ। ਅੱਜ ਮੇਰਾ ਪੁੱਤਰ ਸੀ, ਅੱਜ ਮੇਰਾ ਹਸਬੈਂਡ ਸੀਗਾ, ਕੱਲ ਤੁਹਾਡਾ ਪੁੱਤਰ ਹੋਏਗਾ, ਤੁਹਾਡਾ ਭਰਾ ਹੋਏਗਾ, ਤੁਹਾਡਾ ਬੇਟਾ ਹੋਏਗਾ। ਅੱਜ ਇਹ ਗੁੰਡੇ ਡੰਡੇ ਮਾਰ ਰਹੇ ਨੇ, ਕੱਲ ਗੋਲੀਆਂ ਮਾਰਨਗੇ, ਜਿੱਦਾਂ ਆਲਰੇਡੀ ਮਾਰ ਰਹੇ ਨੇ। ਕਿੰਨੇ ਐਨਕਾਊਂਟਰ ਕਰ ਰਹੇ ਨੇ, ਸਾਨੂੰ ਪਤਾ ਕਿ ਉਹ ਸੱਚ ਹੈ। ਉਸ ਦੇ ਉੱਪਰ ਵੀ ਇਨਕੁਆਇਰੀ ਬਿਠਾਈ ਜਾਏ ਕਿ ਜਿਹੜੇ ਐਨਕਾਊਂਟਰ ਕੀਤੇ ਨੇ ਉਹ ਸਹੀ ਹਨ ਜਾਂ ਗਲਤ ਹਨ, ਤਾਂ ਪਤਾ ਲੱਗੂਗਾ। ਔਰ ਸੀਬੀਆਈ ਇਨਕੁਆਇਰੀ ਬਿਠਾਣਗੇ ਤਾਂ ਹੀ ਪਤਾ ਲੱਗੇਗਾ। ਸਟੇਟ ਲੈਵਲ ਤੇ ਤੇ ਹਰ ਇੱਕ ਬੰਦਾ ਨਿਕਲ ਜਾਂਦਾ ਹੈ, ਕਿਉਂਕਿ ਸਟੇਟ ਤੇ ਸਟੇਟ ਦੀ ਸਾਥ ਦਿੰਦੀ ਹੈ ਜੀ। ਐਫਆਈਆਰ ਕਰ ਦਿੱਤੀ। ਮੇਰੀ ਦੋ ਹੀ ਡਿਮਾਂਡ ਹਨ। ਜਿਹੜੀ ਹੈਗੀ ਹੈ ਐਸਐਸਪੀ ਨਾਨਕ, ਜਿਸਨੇ ਇੰਨਾ ਧੱਕਾ ਪਟਿਆਲਾ ਕਿ ਜੇ ਇਹ ਚਾਰ ਬੰਦੇ ਇਨਵੋਲਵ ਸੀ, ਉਹਨਾਂ ਦਾ ਨਾਮ ਵੀ ਨਹੀਂ ਲਿੱਤਾ। ਸਸਪੈਂਡ ਕੀਤੇ 12 ਬੰਦੇ, ਦੱਸਿਆ ਨਹੀਂ ਕਿਸ ਨੂੰ ਸਸਪੈਂਡ ਕੀਤਾ। ਸਾਨੂੰ ਕੀ ਪਤਾ ਸਹੀ ਬੰਦੇ ਨੂੰ ਸਸਪੈਂਡ ਕੀਤਾ ਜਾਂ ਨਹੀਂ, ਕਿਹੜੀ ਕਹਾਣੀ ਬਣਾ ਰਹੇ ਨੇ। ਅਸੀਂ ਉਹਨਾਂ ਨੂੰ ਕਿਹਾ, ਸਾਨੂੰ ਦੱਸੋ ਕਿਸ ਨੂੰ ਸਸਪੈਂਡ ਕੀਤਾ। ਐਫਆਈਆਰ ਸਰ ਨੇ, ਐਫਆਈਆਰ ਦਾ ਮਤਲਬ ਹੁੰਦਾ ਜਿਹੜਾ ਪਹਿਲਾ ਬੰਦਾ ਰਿਪੋਰਟ ਕਰਦਾ। ਇਹਨਾਂ ਨੇ ਐਫਆਈਆਰ ਕੀਤੀ ਢਾਬੇ ਵਾਲੇ ਦੇ ਨਾਮ। ਉਹ ਢਾਬੇ ਵਾਲਾ, ਤੁਸੀਂ ਕੱਲ ਸੁਣਿਆ ਹੋਣਾ, ਇੱਕ ਵਿਟਨੈਸ ਆਟੋ ਵਾਲਾ ਵਿਚਾਰਾ, ਉਹ ਆਪੇ ਆ ਕੇ ਦੱਸਿਆ ਉਸਨੇ, ਅਸੀਂ ਤੇ ਜਾਣਦੇ ਨਹੀਂ। ਕਹਿੰਦਾ ਜੀ ਢਾਬੇ ਵਾਲਾ ਤੁਹਾਡੇ ਨਾਲ ਸੀਗਾ, ਉਸਨੇ ਤੁਹਾਨੂੰ ਸਾਰੀ ਖਬਰ ਵੀ ਦਿੱਤੀ, ਮਗਰ ਉਸਨੂੰ ਅਗਲੇ ਦਿਨ ਪ੍ਰੈਸ਼ਰ ਪਾਇਆ ਗਿਆ ਤੇ ਉਸਨੂੰ ਪਾਈ ਗਈ ਕਿ ਇਹ ਐਫਆਈਆਰ ਕਰ ਦੇਣਗੇ, ਬਾਅਦ ਹੀ ਢਾਬੇ ਵਾਲਾ ਕਹੇਗਾ ਮੈਂ ਕੇਸ ਵਾਪਸ ਲੈ ਰਿਹਾ ਤੇ ਇਹ ਚਾਰ ਗੁੰਡਿਆਂ ਨੂੰ ਵਾਪਸ ਭੇਜ ਦੇਣਗੇ। ਇਹ ਚਾਰ ਗੁੰਡਿਆਂ ਦਾ ਨਾਮ ਕਿਉਂ ਐਸਐਸਪੀ ਨਾਨਕ ਸਾਹਿਬ ਛੁਪਾ ਰਹੇ ਸੀ? ਕਿਉਂਕਿ ਇਹ ਬੰਦੇ ਜਿਹੜੇ ਹਨ, ਇਹ ਐਸਐਸਪੀ ਸਾਹਿਬ ਦੇ ਖਾਸ ਹੈਗੇ ਨੇ, ਆਪਣੇ ਸਿੱਧੂ ਸਾਹਿਬ ਦੇ ਖਾਸ ਹੈਗੇ। ਖਾਸ ਬੰਦਿਆਂ ਨੂੰ ਕੱਢ ਕੇ ਪੰਜਾਬ ਪਟਿਆਲਾ ਕਿੱਦਾਂ ਕਹਿੰਦੇ ਨੇ ਇਹ ਐਨਕਾਊਂਟਰ ਸਪੈਸ਼ਲਿਸਟ ਹੈ? ਨਹੀਂ, ਇਹ ਗੁੰਡਾ ਸਪੈਸ਼ਲਿਸਟ ਹੈ। ਅੱਜ ਡੰਡਿਆਂ ਨਾਲ ਸਾਡੇ ਬੱਚਿਆਂ ਨੂੰ ਕੁੱਟ ਕੇ ਮਾਰਨ ਜੋਗੇ ਛੱਡ ਜਾਂਦੇ ਨੇ, ਕੱਲ ਗੋਲੀਆਂ ਮਾਰ ਕੇ ਉੱਥੇ ਡਰੱਗਸ ਰੱਖ ਦੇਣਗੇ ਤੇ ਕਹਿਣਗੇ ਜੀ ਇਹ ਤੇ ਡਰੱਗ ਐਡਿਕਟ ਸੀ। ਇਹ ਤੇ ਹਾਲ ਹੈ ਪੰਜਾਬ ਸਰਕਾਰ ਦਾ। ਤੁਸੀਂ ਕਹਿੰਦੇ ਹੋ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ, ਤੁਸੀਂ ਲਿਆ ਕੇ ਆਮ ਨਾਗਰਿਕ ਦੇ ਸਾਹਮਣੇ ਨਸ਼ਾ ਰੱਖ ਕੇ ਕਹਿੰਦੇ ਹੋ ਇਹ ਤੇ ਨਸ਼ਾ ਖਾ ਰਿਹਾ ਸੀ ਤੇ ਗੋਲੀ ਮਾਰ ਦਿੱਤੀ। ਅਵਾਰਡ ਲੈਣ ਲਈ ਤੁਸੀਂ ਸਾਰਿਆਂ ਨੂੰ, ਇਹਨਾਂ ਨੂੰ ਅਵਾਰਡ ਦੇਣ ਲਈ ਤੁਸੀਂ ਕੁਝ ਵੀ ਕਰ ਸਕਦੇ ਹੋ ਜੀ। ਮੇਰੀ ਬੇਨਤੀ ਹੈ, ਕੱਲ ਆਪਾਂ ਕਿਸਾਨ ਦਾ ਮੋਰਚਾ ਜਦੋਂ ਹੋਏਗਾ, ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਮੈਂ ਆ ਕੇ ਨਾਲ ਖੜੀ ਹੋਊਂਗੀ ਤੁਹਾਡੇ ਹਰੇਕ ਨਾਗਰਿਕ ਨਾਲ। ਕੱਲ ਇਹ ਕਿਸਾਨ ਮੋਰਚਾ ਦਾ ਨਾਰਾ ਨਹੀਂ, ਕੱਲ ਆਪਾਂ ਜਸਟਿਸ, ਪੰਜਾਬ ਨੂੰ ਇਨਸਾਫ ਦਿਲਾਉਣ ਲਈ ਜਿੰਨੇ ਵੀ ਬੰਦੇ, ਜਿੰਨੇ ਵੀ ਕਿਸਾਨ ਭਾਈ ਸਾਡੇ ਨਾਲ ਖੜੇ ਹੋ ਸਕਦੇ ਹੋ, ਕੱਲ 10 ਵਜੇ ਡੀਸੀ ਸਾਹਿਬ ਦੇ ਆਫਿਸ ਦੇ ਨਾਲ ਕਿਸਾਨ ਮੋਰਚਾ ਵੀ ਸਾਡਾ ਮੋਰਚਾ ਹੈ, ਮਗਰ ਸਭ ਤੋਂ ਪਹਿਲੇ ਆਪਾਂ ਨੂੰ ਪੰਜਾਬ ਲਈ ਇਨਸਾਫ ਚਾਹੀਦਾ। ਜਦੋਂ ਪੰਜਾਬ ਨੂੰ ਇਨਸਾਫ ਮਿਲੇਗਾ ਤੇ ਕਿਸਾਨਾਂ ਨੂੰ ਵੀ ਇਨਸਾਫ ਮਿਲੇਗਾ। ਹਰ ਬੰਦੇ ਨੂੰ ਆਪਾਂ ਸਾਰੇ ਇਕੱਠੇ ਮਿਲ ਕੇ ਇੱਕ ਆਵਾਜ਼ ਉਠਾਣੀ ਹੈ। ਉਹ ਆਵਾਜ਼ ਇੰਨੀ ਬੁਲੰਦ ਹੋਣੀ ਚਾਹੀਦੀ ਹੈ ਕਿ ਅਸੀਂ ਕੋਈ ਵੀ ਨਾ ਇਨਸਾਫੀ ਮਨਜ਼ੂਰ ਨਹੀਂ ਹੈ।
ਅੱਜ ਮੇਰਾ ਬੱਚਾ ਨਹੀਂ, ਤੁਹਾਡੇ ਸਾਰਿਆਂ ਦਾ ਬੱਚਾ ਹੈ ਉਹ। ਮੈਂ ਇੱਕ ਪੰਜਾਬ ਦੀ ਬੇਟੀ ਹਾਂ ਤੇ ਉਹ ਸਾਰਿਆਂ ਦਾ ਬੇਟਾ ਹੈ। ਮੈਂ ਪੰਜਾਬ ਦੀ ਭੈਣ ਹਾਂ ਤੇ ਉਹ ਸਾਰੇ ਉਸਦੇ ਮਾਮੇ ਹੋ। ਤੇ ਤੁਸੀਂ ਕੱਲ ਜਿੰਨਾ ਹੋ ਸਕੇ, ਜਿੰਨੇ ਬੰਦੇ ਹੋ ਸਕੇ, ਸਾਡੇ ਨਾਲ ਇਕੱਠੇ ਹੋ ਔਰ ਸਾਡਾ ਸਾਥ ਦਿਓ ਕਿ ਇਨਸਾਫ ਲਈ। ਇਹ ਇਨਸਾਫ ਦੀ ਲੜਾਈ ਹੈ। ਸਾਡੇ ਦੋ ਪੁਆਇੰਟ ਹਨ ਜੋ ਤੁਸੀਂ ਆਪਣੇ ਕਿਸਾਨ ਭਾਈਆਂ ਨੂੰ ਵੀ ਦੱਸੋ। ਸੀਬੀਆਈ ਇਨਕੁਆਇਰੀ ਔਰ ਐਸਐਸਪੀ ਮਾਨ ਨਾਨਕ ਇੱਥੋਂ ਦੀ ਇਮੀਡੀਏਟਲੀ ਪੋਸਟਿੰਗ ਚਲੇ ਜਾਣੇ ਚਾਹੀਦੇ। ਜਿਨ੍ਹਾਂ ਨੇ ਇਹ ਸਾਰਾ ਗੰਦ ਪਾਇਆ, ਉਹ ਤੇ ਕਮ ਸੇ ਕਮ ਬਾਹਰ ਜਾਣ। ਤੇ ਸੀਬੀਆਈ ਇਨਕੁਆਇਰੀ ਇਸ ਲਈ ਕਿਉਂਕਿ ਸਟੇਟ ਨੂੰ ਤੇ ਕੁਝ ਵੀ ਕਰ ਲੇਗਾ। ਤੁਸੀਂ ਤੇ ਬਹੁਤ ਸਾਰੇ ਦੇਖ ਹੀ ਰਹੇ ਹੋ ਕਿ ਤੁਹਾਡੇ ਉੱਪਰ ਪਰਚੇ ਪਾ ਕੇ ਜਿਸਲੇ ਮਰਜ਼ੀ ਚੱਕ ਕੇ ਲੈ ਜਾਣ। ਕਮ ਸੇ ਕਮ ਜਸਟਿਸ ਸੀਬੀਆਈ ਸੈਂਟਰ ਤੇ ਜਾਏਗੀ ਤਾਂ ਹੀ ਸਾਨੂੰ ਜਸਟਿਸ ਮਿਲੇਗਾ। ਤੇ ਮੇਰੇ ਨਾਲ ਇੱਕ ਵਾਰੀ ਜਸਟਿਸ ਲਈ ਲੜਨ ਲਈ ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਕੀ ਤੁਸੀਂ ਮੇਰੇ ਨਾਲ ਖੜੇ ਹੋ? ਕੱਲ ਮੈਨੂੰ ਕਿਸਾਨ ਮੋਰਚਾ ਤੋਂ ਮਿਲੇਗਾ support? Thank you so much. ਮੈਂ ਬਹੁਤ ਬਹੁਤ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੀ ਹਾਂ, ਕੱਲ ਤੁਸੀਂ ਮੇਰੇ ਨਾਲ ਖੜਾ ਹੋਣਾ। ਇੱਕ ਭੈਣ ਜਿਹੜੀ ਲੜ ਰਹੀ ਹੈ ਇਕੱਲੇ, ਮੈਂ ਇੱਕ ਆਰਮੀ ਅਫਸਰ ਦੀ ਵਾਈਫ, ਕਿਸੇ ਦੀ ਨੂੰਹ, ਕਿਸੇ ਦੀ ਬੇਟੀ, ਮੇਰਾ ਫਾਦਰ ਨਹੀਂ ਹੈ। ਕੱਲ ਮੇਰੇ ਨਾਲ ਮੇਰਾ ਪਿਓ ਬਣ ਕੇ ਖੜੇ ਹੋ। ਮੇਰਾ ਪਿਓ ਮਰਿਆ ਸੀ 5 ਸਾਲ ਪਹਿਲੇ। ਕੱਲ ਮੇਰਾ ਪਿਓ ਚਾਹੀਦਾ ਮੈਨੂੰ ਉੱਥੇ, ਮੇਰੇ ਭਰਾ ਔਰ ਮੇਰਾ ਪਿਓ ਚਾਹੀਦੇ ਨੇ। ਤੇ ਉੱਥੇ ਕੱਲ ਮੇਰੇ ਲਈ ਇਨਸਾਫ ਲਈ ਤੁਸੀਂ ਸਾਰੀ ਪੰਜਾਬ ਦੀ ਜਨਤਾ ਨੇ ਖੜਾ ਹੋਣਾ ਹੈ। ਕੀ ਮੇਰੇ ਨਾਲ ਖੜੇ ਹੋ? ਸਤਿ ਸ੍ਰੀ ਅਕਾਲ, ਧੰਨਵਾਦ।